ਰਾਣਾ ਨਾ ਰੋੜਾ ਵਾਲਾ ਇਹ ਤੈਨੂੰ ਜੰਮਿਆ ਹੀ ਨਹੀਂ ਇਹ ਗੱਲ ਸੁਣ ਲਿਓ ਇਲੈਕਸ਼ਨ ਕਮਿਸ਼ਨ ਨੂੰ ਅੱਜ ਤਹ ਰਿਪੋਰਟ ਨਹੀਂ ਕੋਈ ਕੀਤੀ ਕੀ ਹੋ ਗਿਆ ਹੋ ਗਿਆ ਮੈਂ ਮਰ ਗਿਆ ਰਾਣਾ ਨਾ ਮਰਿਆ ਕੱਲ ਨਾ ਮਰੇ ਅੱਜ ਰਾਣਾ ਜਿੰਦਾ ਹੀ ਰਹੂਗਾ ਪਹਿਲੀ ਵਾਰ ਮੇਰੇ ਘਰ ਸਰਚ ਸਰਚ ਕਹਿੰਦੇ ਉਹ ਰੇਡ ਕਹਿੰਦੇ ਆ ਉਹ ਹੋਈ ਇਨਕਮ ਟੈਕਸ ਦੀ 6 ਵਜੇ ਉਹ ਆ ਗਏ 6:10 ਤੇ ਆ ਮੋਟੇ ਫਰ ਮੈਂ ਤਿਆਰ ਹੋ ਰਿਹਾ ਸੀ ਯਾਰ ਕਾਦੇ ਲਈ ਹੋ ਰਿਆ ਸੀ ਮੈਂ ਬਾਅਦ ਚ ਦੱਸਤਾ ਤੇ ਉਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਆਪਣੇ ਫੋਨ ਦੇ ਦਿਓ ਮੈਂ ਉਹਨਾਂ ਨੂੰ ਆਪਣਾ ਫੋਨ ਦੇ ਦਿੱਤਾ ਸਾਰੇ ਘਰਾਂ ਚ ਉਹਨੇ ਫੋਨ ਇਕੱਠੇ-ਕੁੱੱਟੇ ਕੀਤੇ ਤੇ ਮੈਂ ਬਾਹਰ ਨਿਕਲਿਆ ਤੇ ਰਾਣਾਇੰਦਰ ਪ੍ਰਤਾਪ ਕਹਿੰਦਾ papa ਤੁਸੀਂ ਆਪਣੇ ਕਮਰੇ ਜਾਓ I will handle it ਤੇ ਮੈਨੂੰ ਵੀ ਬੜਾ ਯਾਰ ਵਧੀਆ ਲੱਗਾ ਕਿ ਪੁੱਤ ਪਿਓ ਨੂੰ ਕਹੇ ਕਿ ਤੂੰ ਨਾ ਘਬਰਾ ਮੈਂ ਮੈਂ ਹੈਗਾ ਤੇ this is how it started ਚਲੋ ਫਿਰ ਉਹਨੇ ਸਾਨੂੰ ਥੱਲੇ ਬੁਲਾਇਆ ਐ ਕਪੜੇ-ਕਪੜੇ ਪਾ ਕੇ ਥੱਲੇ ਗਏ ਪਗ ਭਗਵਾਨ ਕੇ ਜਿਹੜਾ ਪਟਕਾ ਹੁੰਦਾ ਤੇ ਜਦੋਂ ਥੱਲੇ ਗਿਆ ਮੈਂ ਮੇਰੇ ਉਹਨਾਂ ਨੇ ਸਾਈਨ ਕਰਾਏ ਕਿ ਅਸੀਂ ਇਹਨੇ ਬੱਚੇ ਨੋਟਿਸ ਦਿੰਦੇ ਆ ਉਹ ਕਰੀਬ-ਕਰੀਬ ਘੰਟੇ ਇੱਕ ਦਾ ਪ੍ਰੋਸੈਸ ਸੀ ਤੇ ਮੈਂ ਕਿਹਾ ਯਾਰ ਮੇਰਾ ਕੋਈ ਕੰਮ ਤੇ ਥੇ ਹੈ ਨਹੀਂ ਬਸ ਹੋ ਲਈਏ ਮੈਂ ਕਿਹਾ ਜੀ ਤੁਹਾਨੂੰ ਕੋਈ ਇਤਰਾਜ਼ ਜੇ ਮੈਂ ਸੋਲਾਂ ਕਹਿੰਦੇ ਕੋਈ ਇਤਰਾਜ਼ ਨਹੀਂ ਤੇ ਕਹਿੰਦੇ ਬਟ ਗਾੜ ਤੇਰੇ ਸਰਾਨੇ ਬੈਠੂਗਾ ਮੈਂ ਕਿਹਾ ਦੋ ਬਿਠਾ ਦਿਓ ਔਰ ਮੈਂ 3 ਘੰਟੇ ਸੁਤਾ ਟਕਾ ਆ ਗਏ ਹਾਂਜੀ ਨੀਂਦ ਪੂਰੀ ਕੀਤੀ ਲੇਕਿਨ ਇੱਕ ਚੀਜ਼ ਮੈਂ ਦੇਖੀ ਆ ਕਿ ਪੁਰਾਣੇ ਜ਼ਮਾਨੇ ਅੰਗਰ ਇਨ ਕੰਟੈਕਸ ਵਾਲੇ ਆਉਂਦੇ ਸੀ ਮਿਸਬੀਹੇਵ ਕਰਦੇ ਸੀ ਲੋਕਾਂ ਨਾਲ ਇਹ ਇਹ ਜ਼ਮਾਨਾ ਬਦਲ ਗਿਆ ਜ਼ਮਾਨੇ ਦੇ ਨਾਲ ਇਹਨਾਂ ਦੀਆਂ ਟੈਕਨੀਕਸ ਤੇ ਇਹਨਾਂ ਦਾ ਸਟਾਈਲ ਵੀ ਬਦਲ ਗਿਆ ਦੇ ਵਰ ਵੈਲ ਬੀਹੇਵਡ ਦੇਵਰ ਵਿਜੀਲੈਂਟ ਸਵਾਲ ਪੁੱਛਦੇ ਸੀ ਕੰਨ ਖੜੇ ਹੁੰਦੇ ਸੀ ਮੈਂ ਦੇਖਦਾ ਇੱਕ ਦੋ ਥੋੜੀ ਥੋੜੀ ਬਹੁਤ देर ਮੈਂ ਬੈਠਾ ਮੈਂ ਜਿਆਦੀ देर ਨਹੀਂ ਬੈਠਣਾ ਕੋਈ ਬਟ ਦੇਵਰ ਵੈਲ ਬੀਹਵਡ ਮੇਰੀ ਉਹਨਾਂ ਨਾਲ ਕਿਸੇ ਨਾਲ ਕੋਈ ਗਿਲਾ ਨਹੀਂ ਜੇ ਯਾਰ ਉਹਨਾਂ 5-6000 ਕਰੋੜ ਦਾ ਕੰਮ ਕਰਾਂਗੇ ਤੇ ਇਨਕਮ ਟੈਕਸ ਸਾਡੇ ਤੋਂ ਉਹਨਾ ਹੀ ਆ ਤੇ ਆਪਾਂ ਮੁੰਡੇ ਸਾਡੇ ਸਾਰੀ ਮਿਹਨਤ ਆ ਫੈਮਿਲੀ ਓਨ ਬਿਜ਼ਨਸ ਆ ਦਿਨ ਰਾਤ ਮਿਹਨਤ ਕਰੀਦੀ ਆ ਓਰੇ 17 18 ਚ ਵੀ ਆਈ ਸੀ ਆਏ ਦਫਤਰ ਸੀ ਉਹਦੇ ਬਾਅਦ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹਣਾ ਕਿ ਇਨਕਮ ਟੈਕਸ ਵਾਲੇ ਹੌਣ ਘਬਰਾਉਣ ਦੀ ਲੋੜ ਨਹੀਂ ਇਹ ਤਰੱਕੀ ਦੀ ਨਿਸ਼ਾਨੀ ਆ ਹਾਂ ਹਾਂ 17 18 ਦੇ ਬਾਅਦ ਮੈਂ ਤਰੱਕੀ ਮੇਰੇ ਬਿਜ਼ਨਸ 'ਚ ਹੋਈ ਔਰ ਮੈਂ ਤੁਹਾਨੂੰ ਇੱਕ ਗੱਲ ਗਰੰਟੀ ਨਾਲ ਕਹਿਣਾ ਕਿ ਹੁਣ ਹੋਰ ਹੋਣੀ ਆ ਬਿਲਕੁਲ ਹੋਣੀ ਆ ਇਹ ਲੱਛਣ ਹੁੰਦੇ ਆ ਤਰੱਕੀ ਦੇ ਤੇ ਸਿੰਟਮ ਯਾਰ ਮੇਰੇ ਅਰਗੇ ਬੱਟਾ ਤੇ ਤੁਰਨ ਵਾਲੇ ਬੰਦਾ ਖੇਤੀ ਭਾਵੇਂ ਜਿੱਡੀ ਵੱਡੀ ਮਰਜ਼ੀ ਮੈਂ ਕੀਤੀ ਹੋਵੇ ਤੇ 35 ਜਗ੍ਹਾ ਜਿਹੜਾ ਉਹਦੇ ਰੇਟ ਉਹ ਮੈਂ ਕਿਹੜਾ ਭੰਨੀ ਆ 35 ਜਗ੍ਹਾ ਰੇਟ ਹੋਈ ਕਿਤੇ ਉਹਨਾਂ ਨੂੰ ਕੁਝ ਮਿਲਿਆ ਨਹੀਂ ਐਂਡ ਦੇਅ ਟਰਾਇਡ ਦੇਅ ਬੈਸਟ ਐਂਡ ਥੈਟ ਇਜ਼ ਦੇਅ ਰਾਈਟ ਆਪਾਂ ਗਿਰਾ ਗਲਾ ਮੰਨੀਏ ਕਿ ਜੀ ਉਹਨਾਂ ਨੇ ਆ ਮੰਗਿਆ ਉਹ ਮੰਗਿਆ ਕਾਗਜ਼ ਮੰਗਣੇ ਆ ਤੇ ਜੋ ਕਾਗਜ਼ ਜਿੰਨੇ ਅਸੀਂ ਦੇ ਸਕਦੇ ਸੀ ਉਸ ਦੇਤੇ ਤੇ ਉਦੋਂ ਮੈਂ ਸਹੀ ਮੈਨੇ ਤਾਂ ਤਿਆਰੀ ਕਰ ਰਿਆ ਸੀ ਮੈਂ ਉੱਠ 5 ਵਜੇ ਗਿਆ ਸਾਢੇ 4 ਹੀ ਉੱਠ ਗਿਆ ਸ਼ਾਹਕੋਟ ਜਾਣਾ ਸੀ ਉਦੋਂ ਇੱਕ ਰਾਤ ਪਹਿਲਾਂ ਸ਼ਾਮ ਨੂੰ ਅਸੀਂ ਗਵਰਨਰ ਸਾਹਿਬ ਨੂੰ ਹਰਦੇਵ ਸਿੰਘ ਲਾਡੀ ਸਰਦਾਰ ਪ੍ਰਗਟ ਸਿੰਘ ਕੋਟਲੀ ਸਾਹਿਬ ਤਾਰੀয়াল ਸਾਹਿਬ ਅਸੀਂ ਪੰਜ ਐਮਐਲਏ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਕਿ ਵੀ ਸ਼ਾਹਕੋਟ ਦੇ ਵਿੱਚ ਆਮ ਆਦਮੀ ਪਾਰਟੀ ਧੱਕੇਸ਼ਾਹੀ ਕਰ ਰਹੀ ਆ ਦੋ ਵਾਰ ਪੋਸਟਬੌਂਡ ਹੋ ਚੁੱਕੀ ਹੈ ਇਲੈਕਸ਼ਨ ਕੋਰਟ ਦੇ ਆਰਡਰ ਨੇ ਤੇ ਕਾਈਂਡਲੀ ਤੁਸੀਂ ਇੰਟਰਵਿਨ ਕਰੋ ਤੇ ਵਾਟਵਰ ਵਾਸ ਪੋਸੀਬਲ ਗਵਰਨਰ ਸਾਹਿਬ ਨੇ ਸਾਡੀ ਸੁਣੀ ਤੇ ਉੱਤੇ ਕਾਰਵਾਈ ਵੀ ਕੀਤੀ ਤੇ ਮੈਂ ਤਾਂ ਚੱਲਿਆ ਸੀ ਉਧਰ ਤੇ ਰੁਕਣਾ ਪੈ ਗਿਆ ਔਰ ਮੈਂ ਇੱਕ ਪਿਛਲੇ ਦਿਨਾਂ ਦੇ ਵਿੱਚ ਮੇਰੇ ਕਈ ਪਿਛਲੇ ਦਿਨਾਂ ਤੋਂ ਕਿ ਕਈ ਸਾਲਾਂ ਤੋਂ ਮੈਂ ਕਿਸਾਨੀ ਦੇ ਬੋਲਦਾ ਪੰਜਾਬ ਦੀ ਹਰ ਸਮੱਸਿਆ ਕਿਸੇ ਨੂੰ ਨੀਚਾ ਦਿਖਾਉਣ ਲਈ ਨਹੀਂ ਪੰਜਾਬ ਦੀ ਬਿਹਤਰੀ ਪੰਜਾਬ ਕਿਦਾਂ ਦਾ ਹੋਣਾ ਚਾਹੀਦਾ ਉਹ ਤੇ ਮੈਂ ਕੰਮ ਕਰ ਰਿਹਾ ਮੇਰਾ ਲੋ ਮੈਨੂੰ ਚੁਣਿਆ ਹੀ ਇਸ ਕਰਕੇ ਆ ਤੇ ਮੈਂ ਸੋਚਿਆ ਕਿ ਬਈ ਪਿਛਲੇ ਸਾਲ ਆ ਸਾਡੀ ਕਾਟਨ ਦੀ ਕ੍ਰੌਪ ਫੇਲ ਹੋ ਗਈ ਸਰਕਾਰਾਂ ਦਾ ਫਰਜ ਆ ਕਿ ਜੇ ਕਾਟਨ ਦੀ ਕ੍ਰੌਪ ਪਹਿਲਾਂ ਤਾਂ ਫੇਲ ਕਿਉਂ ਹੋਈ ਉਹਦੇ ਬੜੇ ਕਰਨੇ ਹੋਏ ਤੁਹਾਡੀ ਪੀਸੀ ਲੰਬੀ ਹੋ ਜਾਊਗੀ ਤੇ ਮੈਂ ਕਿਹਾ ਯਾਰ ਵੀ ਸ਼ੁਡ ਟ੍ਰਾਈ ਸਮਥਿੰਗ ਐਲਸ ਡੀਪਲੀਟਿੰਗ ਵਾਟਰ ਟੇਬਲ ਔਰ ਜਿਹੜੀ ਕਾਟਨ ਤੋਂ ਕ੍ਰੋਪ ਨਿਕਲੀ ਉਚੋਨੇ ਥੱਲੇ ਆ ਗਈ ਇਹਦਾ ਮਤਲਬ ਐਕਸੈਸਿਵ ਯੂਜ਼ ਆਫ ਵਾਟਰ ਪਾਣੀ ਜਿਹੜਾ 20 ਸਾਲਾਂ ਚ ਖਤਮ ਹੋਣਾ ਸੀ 17 ਚ ਹੋ ਜਾਊਗਾ ਜੇ 17 ਦਾ ਤਾਂ 15 ਚ ਰਹਿ ਜਾਊਗਾ ਤੇ ਇਟ ਇਜ਼ ਮਾਈ ਡਿਊਟੀ ਤੇ ਮੈਂ ਵੀ ਕੁਝ ਕਰਾਂ ਪਿਛਲੇ ਸਾਲ ਸਮੇਂ ਲੰਘ ਚੁੱਕਾ ਸੀ ਅਗਸਟ 15 ਨੂੰ ਮੈਂ ਆਪਣੇ ਬੰਦਿਆਂ ਨੂੰ ਕਿਹਾ ਕਿ ਬਈ ਮਾਲਵੇ ਦੇ ਵਿੱਚ ਆਪਾਂ ਮੇਜ਼ ਦੀ ਟ੍ਰਾਇਲ ਕਰਨੇ 100 ਏਕੜ ਕਟਵਟ ਬੀਜਨੇ ਆ ਕਰਨੇ ਸਰਕਾਰ ਨੂੰ ਚਾਹੀਦੇ ਸੀਗੇ ਚਲੋ ਸਰਕਾਰ ਨਾ ਕਰੇ ਤਾਂ ਫਿਰ ਮੇਰੇ ਅਰੇ ਦਾ ਫਰਜ ਬਣਦਾ ਮੈਂ ਕੀਤਾ ਤੇ 10 ਏਕੜ ਬਰਜ ਬਜਾਏ ਤੇ ਕਿਸਾਨ ਜਿਸ ਨੇ ਬੀਜੇ ਅਰਣੀ ਵਾਲਾ ਪਿੰਡ ਆ ਫਜ਼ਲਕਾ ਦੇ ਵਿੱਚ ਹੀ ਵਾਸ ਮੋਰ ਦਨ ਹੈਪੀ ਬਾਈ ਕੁੰਟਲ ਉਹਦੀ ਯੀਲਡ ਆਈ ਔਰ 1 ਸਤੰਬਰ ਨੂੰ ਉਹ ਮੱਕੀ ਬੀਜੀ ਬੀਚ ਇਸ ਨਾਟ ਦੀ ਟਾਈਮ ਟੂ ਸੋ ਮੱਕੀ ਬੀਜਣ ਦਾ ਸਮੇਂ ਨਹੀਂ ਉਹ ਮੱਕੀ ਵੱਢਣ ਦਾ 15 ਦਿਨ ਬਾਅਦ ਹੁੰਦਾ ਸੋ ਗਲਤ ਟਾਈਮ ਤੇ ਮੱਕੀ ਬੀਜੀ ਫਿਰ ਵੀ 22 ਕੁਇੰਟਲ ਨਿਕਲੀ ਐਂ ਕਿਸਾਨ ਹੈਪੀ ਆ ਔਰ ਮੇਰਾ ਮੈਂ ਫੁੱਲ ਕੌਨਫੀਡੈਂਟ ਆ ਕਿ ਭਈ ਕਾਟਨ ਦੀ ਰਿਪਲੇਸਮੈਂਟ ਫਾਰ ਦੀ ਟਾਈਮ ਬੀਇੰਗ ਆਪਾਂ ਮੱਕੀ ਤੇ ਕਰੀਏ ਮੱਕੀ ਵੀ ਹੋਵੇ ਕਾਟਨ ਵੀ ਹੋਵੇ ਝੋਨਾ ਡੀਐਸਆਰ ਤੇ ਹੋਵੇ ਬਾਸਮਤੀ ਹੋਵੇ ਪਾਣੀ ਦੀ ਖਪਤ ਘਟਾਈਏ ਇਸ ਗੱਲ ਲਈ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੇ ਚਰਨ ਛੂਹ ਧਰਤੀ ਦਮਦਵਾ ਸਾਹਿਬ ਤਲਵੰਡੀ ਸਾਬੋ ਜਾ ਕੇ ਕਿਸਾਨ ਕਿਸਾਨਾਂ ਨਾਲ ਗੱਲਬਾਤ ਕੀਤੀ ਸੀ ਮੈਂ ਪਿੱਛੇ ਜਿਹਾ ਅ ਮਾਨਛੇ ਤੇ ਉੱਥੇ ਕਿਸਾਨਾਂ ਨੇ ਫਿਰ ਮੈਨੂੰ ਕਿਹਾ ਕਿ ਤੂੰ ਆ ਤੈਨੂੰ ਅਸੀਂ ਵੈਲਕਮ ਕਰਨਾ ਚਾਹੁੰਦੇ ਆ ਤੇ ਮੈਨੂੰ ਤਾਂ ਸਮਝ ਨਹੀਂ ਆਈ ਕਈ ਕਈਆਂ ਲੋਕਾਂ ਦੇ ਮਨ ਸ਼ੰਕਾ ਆ ਕੀ ਸਰਕਾਰ ਨੂੰ ਤੇਰੀ ਇਹ ਗੱਲ ਚੰਗੀ ਨਹੀਂ ਲੱਗੀ ਕਿ ਤੂੰ ਕਿਸਾਨਾਂ ਦੀ ਗੱਲ ਕਰਦਾ ਸ਼ੰਕਾ ਹੀ ਆ ਮੇਰੇ ਕੋ ਕੋਈ ਸਬੂਤ ਨਹੀਂ ਲੋਕ ਮੈਨੂੰ ਫੋਨ ਕਰਦੇ ਆ ਲੇਕਿਨ ਚਲੋ ਜੋ ਮਰਜੀ ਹੋਵੇ ਮੇਰੀ ਅੱਜ ਡਿਊਟੀ ਕੀ ਆ ਕਿ ਇਨਕਮ ਟੈਕਸ ਵੀ ਆਉਗੀ ਇਨਕਮ ਟੈਕਸ ਦਾ ਜਵਾਬ ਵੀ ਦੇਵਾਂਗੇ ਜੇ ਇਨੀਆਂ ਕੰਪਨੀਆਂ ਬਣਾਉਣੀਆਂ ਤਾਂ ਯਾਰ ਜਵਾਬ ਤਾਂ ਦੇਣਾ ਪਊਗਾ ਦੇ ਆਵੇ ਉਹਨਾਂ ਦਾ ਰਾਈਟ ਆ ਖੜੇ ਮੱਥੇ ਦੇਵਾਂਗੇ ਲੇਕਿਨ ਜਿੱਥੇ ਤਾਈਂ ਪੰਜਾਬ ਦੀ ਗੱਲ ਆ ਉਹ ਕਰਨੋਂ ਰਾਣੇ ਨੇ ਨਹੀਂ ਹਟਣਾ ਰਾਣਾ ਪੰਜਾਬ ਦੀ ਗੱਲ ਚਾਹੇ ਕਿਸਾਨ ਦੀ ਹੋਵੇ ਚਾਹੇ ਇੰਡਸਟਰੀ ਦੀ ਹੋਵੇ ਜਿੰਨ ਮੇਲਾ ਚ ਵੀ ਮੈਂ ਜਾਣਾ ਸੀ ਦੇਖੋ ਜਿੰਨੇ ਮੇਲਾ ਸਾਡੀਆਂ ਬੰਦ ਸਪੈਲਿੰਗ ਮੇਲਾ ਸਾਡੀਆਂ ਬੰਦ ਕਾਟਨ ਸਾਡੀ ਖਤਮ ਇਹ ਕੇ ਕੋਣ ਮੁੱਦਾ ਚੱਕੂਗਾ ਕਿਸੇ ਨੇ ਤੇ ਚੱਕਣਾ ਸੋ ਇਹ ਮੁੱਦਾ ਮੈਂ ਚੱਕਣਾ ਚਾਹੁੰਦਾ ਜੀ ਔਰ ਇਸ ਨੂੰ ਮੈਂ ਜਾਰੀ ਰੱਖਾਂਗਾ ਔਰ ਕਿਸੇ ਮੇਰੇ ਵੀਰ ਨੇ ਮੇ ਤੋਂ ਕੋਈ ਸਵਾਲ ਵਿਦਨ ਲਿਮਿਟਸ ਸ਼ਾਰਟ ਦੇ ਵਿੱਚ ਪੁੱਛਣਾ ਹੋਵੇ ਤਾਂ ਪੁੱਛ ਸਕਦਾ ਰਿਕਵਰੀ ਕੀ ਕੁਛ ਹੋ ਗਿਆ ਰਿਕਵਰੀ ਕਿੰਨੀ ਹੋਣੀ ਚਾਹੀਦੀ ਹੈ ਮੇਰੇ ਕਰੋ ਤੂੰ ਕੀ ਕੀ ਆਸ ਰੱਖਦੇ ਹੋ ਬਈ ਰਾਣਾ ਮੈਂ ਮੈਂ ਕਹ ਰਿਹਾ ਰਾਣਾ ਤਾਂ ਰਾਣਾ ਰਾਣੇ ਦਾ ਕਰੋ ਕੀ ਮਿਲਣਾ ਚਾਹੀਦਾ ਸੀ ਬੋਲੋ ਤੂੰ ਇਹ ਕਿੰਨਾ ਕ ਟੂਰਨਾਮੈਂਟ ਕਿੰਨਾ ਕ 5-6 ਹਜ਼ਾਰ ਰੁਪਏ ਤੋਂ ਤੁਸੀਂ ਆਪ ਹੀ ਕਹਿ ਰਹੇ ਸੀ ਟਰਨਓਵਰ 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 ਤਾਂ ਤੋ ਅੰਦਾਜ਼ਾ ਨਹੀਂ ਲੱਗਦਾ ਨਹੀਂ ਤੋ ਤੂੰ ਅੰਦਾਜ਼ਾ ਲਾਓ ਯਾਰ ਉਹ ਸੈਲਰੀ ਦੇ ਬੰਦੇ ਗਰੀਬ ਆਦਮੀ ਸੁਪਨਾ ਹੀ 100 ਰੁਪਏ ਦਾ ਅਜਾ ਤੁਹਾਡੇ ਅਜਾ ਤੁਹਾਡੇ ਘਰ ਕਿੰਨੇ ਪੈਸੇ ਪਏ ਹੋਣਗੇ ਹੁੰਦਾ ਹੀ ਨਹੀਂ ਮੈਂ ਕਹਿੰਦਾ ਕਿ ਮੈਂ ਕਿਹਾ ਕਿਉਂ ਨਹੀਂ ਹੁੰਦੇ ਸੈਲਰੀ ਲਿਆ ਕੇ ਘਰ ਰੱਖਦੇ ਹੋ ਕਿ ਨਹੀਂ 2-4 ਲੱਖ ਰੁਪਏ ਮੂਮਲੀ ਜੀ ਗੱਲ ਹੈ ਨਾ ਬੋਲੋ ਮੇਰੇ ਘਰਿਆ 16-17 ਲੱਖ ਰੁਪਏ ਹੈਲੋ ਮੇਰੇ ਘਰ 16-17 18 ਲੱਖ ਜੋ ਵੀ ਇਹਨਾਂ ਕਾ ਨਿਕਲਿਆ 8 ਲੱਖ 50 ਹਜ਼ਾਰ ਰੁਪਏ ਉਹਨਾਂ ਨੇ ਮੋੜ ਦਿੱਤਾ ਕਿ ਇਹ ਤੁਹਾਡਾ ਹੈ ਤੇ ਜੁਐਲਰੀ ਬਹੁਤ ਥੋੜੀ ਜੀ ਅਬਵ ਹੋ ਸਗੀ ਹੁਣ ਗੱਲ ਆ ਕਿ ਜਿੰਨੀ ਛੂਟ ਦਿੰਦੇ ਉਹ ਦੇ ਕੇ ਉਹਨਾਂ ਨੇ ਬਾਕੀ ਦੀ ਉਹ ਸਾਨੂੰ ਦੇ ਗਏ ਤੇ ਉਹ ਲੈ ਗਏ ਉਹਨਾਂ ਦਾ ਰਾਈਟ ਆ ਕੋਈ ਕਿਲੋਆਂ ਜਾਂ ਟਨਾਂ ਜ ਨਹੀਂ ਨਿਕਲੀ ਵੈਸੇ ਆਸ ਸੀ ਅੱਛਾ ਕਿਸੇ ਫੈਕਟਰੀ ਚ 2 ਲੱਖ ਰੁਪਇਆ ਕਿਸੇ ਚ 5 ਲੱਖ ਰੁਪਇਆ ਕਿਸੇ ਚ 15 ਲੱਖ ਰੁਪਇਆ ਯਾਰ ਜਿਹੜੀ 2-3 ਕਰੋੜ ਰੁਪਇਆ ਦਾ ਰੋਜ਼ ਇੱਕ ਫੈਕਟਰੀ ਮਾਲ ਖਰੀਦੀ ਹੋਵੇ ਤਾਂ 10-15 ਲੱਖ ਰੁਪਏ ਕੋਈ ਗੱਲ ਨਹੀਂ ਮਤਲਬ ਕਰੋਨਾ ਜ ਨਹੀਂ ਮਿਲਿਆ ਪੈਸਾ ਮੈਂ ਇਹ ਕਹਿਣਾ ਚਾਹੁੰਦਾ ਕਿ ਕਿਉਂ ਨਹੀਂ ਮਿਲੇ ਇਹ ਉਸ ਨੂੰ ਇਹ ਦੇਖੋ ਗਿਆ ਖਾਤੇ 'ਚ ਨੰਬਰ 1 ਦੇ 'ਚ ਵਾਈਟ ਜੀ ਜੀ ਵਾਈਟ ਮਨੀ ਟੋਟਲ ਟ੍ਰਾਂਸਪੈਰੈਂਸੀ ਇਨ ਬਿਜ਼ਨਸ ਪੋਲਿਟਿਕਸ ਔਰ ਜ਼ਿੰਦਗੀ ਰਾਣੇ ਨੇ ਕਦੇ ਗੰਧਲਾ ਕੰਮ ਨਹੀਂ ਕੀਤਾ ਜੋ ਹੈ ਜਵਾਨ ਤੇ ਜੋ ਬੋਲਣਾ ਜਵਾਨ ਤੇ ਜੋ ਰੱਖਣਾ ਉਹ ਕਿਤਾਬ ਤੇ ਰਾਣਾ ਜੀ ਇੱਕ ਰੇਡ ਹੁੰਦੀ ਹੈ ਕੁਝ ਟਾਈਮ ਲਈ ਚੱਲਦੀ ਹੈ ਤੁਹਾਡੇ ਕਈ ਦਿਨ ਤੱਕ ਰੇਡ ਚੱਲਦੀ ਰਹੀ ਇਹ ਇੰਨੀ ਲੰਬੀ ਰੇਡ ਕਿਉਂ ਰਹੀ ਹੈ 4 ਦਿਨ ਦੇ ਕਿਉਂ ਦੇਖੋ ਜਦੋਂ ਕੁਝ ਨਹੀਂ ਮਿਲੂਗਾ ਤੇ ਅਫਸਰ ਵੀ ਜਵਾਬ ਦੇਈ ਹੈ ਜਿਹੜੇ ਰੇਡ ਕਰਨ ਆਏ ਆ ਠੀਕ ਹੈ ਨਾ ਇਹਨਾਂ ਦੇ ਵੀ ਨੋਰਮਸ ਹੁੰਦੇ ਹੋਣਗੇ ਚਲੋ ਉਹਨਾਂ ਤੇ ਮੈਂ ਚੱਕਰ 'ਚ ਨਹੀਂ ਪੈਣਾ ਚਾਹੁੰਦਾ ਬਟ ਮੈਨੂੰ ਇੱਕ ਖੁਸ਼ੀ ਆ ਕਿ ਇੱਕ ਤਾਂ ਮੈਨੂੰ ਮਤਲਬ ਮਸ਼ਹੂਰ ਹੋਇਆ ਮੈਂ ਕਿ कि 35 ਗਾਰਾ ਦੇ ਰੇਡ ਤੇ ਠੀਕ ਦੂਜਾ ਜਿਹਦੇ ਕਰ ਰੇਡ ਪੈਂਦੀ ਆ ਉਹਦੀ ਤਰੱਕੀ ਹੁੰਦੀ ਆ ਹਾਂ ਹੁੰਦੀ ਆ ਇਹ ਨਹੀਂ ਹੁਣ ਤੁਸੀਂ ਜਿੱਦਾਂ ਲੋਕ ਜੇਲ੍ਹ ਤੋਂ ਲਿਆ ਕੇ ਰੋਟੀ ਖਾ ਲੈਂਦੇ ਤੇ ਗਰੋਟਲ ਜਾਊਗਾ ਕਿ ਤੁਸੀਂ ਆਪਣੇ ਘਰ ਜ਼ਬਰਦਸਤੀ ਰੇਟ ਪਾ ਲਓ ਉਹਦੇ ਨਾਲ ਨਹੀਂ ਹੁੰਦੀ ਤਰੱਕੀ ਨਹੀਂ ਆਉਂਦੇ ਸ਼ਕਲ ਤਾਂ ਪਤਾ ਮੈਨੂੰ ਹੈ ਯਾਰ ਦੇਖੋ ਤਹਿ ਤੁਹਾਨੂੰ ਸਨਬ ਕਰਨ ਦੀ ਕੋਸ਼ਿਸ਼ ਕੀਤੀ ਤਾਂ 파ਟੀ ਦਾ ਨਾ ਲੋ ਬੀਜਪੀ ਯਾਰ ਬੀਜਪੀ ਮੇਰਾ ਨੁਕਸਾਨ ਮੈਨੂੰ ਨਹੀਂ ਲੱਗਦਾ ਬਾਕੀ ਗੱਲਾਂ ਸਾਹਮਣੇ ਆ ਜਾਣਗੀਆਂ ਕਿਹੜਾ ਬਿਜ਼ਨਸਮੈਨ ਹੈ ਕਿ ਜਿਹੜਾ ਮੁੱਖ ਮੰਤਰੀ ਨੂੰ ਨਹੀਂ ਜਾਣਦਾ ਕਿਹੜਾ ਬਿਜ਼ਨਸਮੈਨ ਹੈ ਮੁੱਖ ਮੰਤਰੀ ਤੋਂ ਕੰਮ ਨਹੀਂ ਲੈਂਦਾ ਚਾਹੇ ਉਹ ਯੂਪੀ ਹੋਵੇ ਚਾਹੇ ਉਹ ਹਰਿਆਣਾ ਹੋਵੇ ਸਾਡਾ ਦੋਨੋਂ ਜਗ੍ਹਾ ਕੰਮ ਹੈ ਦੋਨੋਂ ਜਵਾਬ ਬੀਜੇਪੀ ਦੀ ਸਰਕਾਰ ਹੈ ਦੋ ਜਗ੍ਹਾ ਸਾਡਾ ਕੰਮ ਕਰਦੇ ਆ ਇਤਾਂ ਨਹੀਂ ਹੁੰਦਾ ਇੰਡਸਟਰੀਅਲ ਮਾਲ ਰਾਣਾ ਸਾਹਿਬ ਆਮ ਤੌਰ ਤੇ ਜਿਹੜੀਆਂ ਇਸ ਤਰੀਕੇ ਦੀਆਂ ਰੇਟ ਹੁੰਦੀਆਂ ਉਹਨੂੰ ਪੋਲੀਟੀਕਲ ਮੋਟੀਵੇਟਿਡ ਰੇਟਸ ਕਿਹਾ ਜਾਂਦਾ ਅਗਰ ਉਹ ਪੋਲੀਟੀਕਲ ਮੋਟੀਵੇਟਿਡ ਰੇਟਸ ਹੁੰਦੀਆਂ ਵੀ ਆ ਤਾਂ ਰਿਕਟਮ ਕਾਰਡ ਪਲੇ ਕੀਤਾ ਜਾਂਦਾ ਆਮ ਤੌਰ ਤੇ ਰਾਣਾ ਰੋਡ ਵਾਲੇ ਤੈਨੂੰ ਜੰਮਿਆ ਹੀ ਨਹੀਂ ਇੱਕ ਗੱਲ ਸੁਣ ਲਿਓ ਇਲੈਕਸ਼ਨ ਕਮਿਸ਼ਨ ਨੂੰ ਅਜ ਤੱਕ ਰਿਪੋਰਟ ਨਹੀਂ ਕੋਈ ਕੀਤੀ ਕੀ ਹੋ ਗਿਆ ਹੋ ਗਿਆ ਯਾਰ ਇਹਨਾਂ ਪੋਲਿਟੀਕਲ ਬੰਦੇ ਆਂ ਦੇਖੋ ਕ੍ਰਾਸ ਪਾਰਟੀ ਲਾਈਨਸ ਸਵਾਏ ਸ਼ਿਕਾਇਤਾਂ ਕਰਨ ਦੇ ਕੋਈ ਕੰਮ ਹੈ ਰਾਣੇ ਨੇ ਕੀਤੀ ਤਾਂ ਦੱਸੋ ਰਾਣਾ ਰੋਂਦਾ ਨਹੀਂ ਐਂ ਜੀਊਗਾ ਪਹਿ ਚਾਰ ਘਟ ਜਾਣ ਕਾਰੋਬਾਰ ਦੋ ਘਟ ਜਾਣ ਦੋ ਵੱਜ ਜਾਣ ਤਾਂ ਮਾਲਕ ਦੀ ਮਰਜ਼ੀ ਆ ਯਾਰ ਮੈਂ ਇਦਾਂ ਦੇ ਕਮੈਂਟ ਦੇ ਕੇ ਸਿੰਪਥੀ ਨਹੀਂ ਜਿਤਨਾ ਚਾਹੁੰਦਾ ਲੋਕਾਂ ਦੀ ਕਿ ਮੈਂ ਮਰ ਗਿਆ ਰਾਣਾ ਨਾ ਮਰਿਆ ਕੱਲ ਨਾ ਮਰੇ ਅੱਜ ਰਾਣਾ ਜਿਦਾ ਹੀ ਰਹੂਗਾ ਹੋਰ ਦੱਸੋ ਬਹੁਤ ਗੱਲ ਹੀ ਖਤਮ ਹੋ ਗਈ ਤੁਸੀਂ ਐਨੀਥਿੰਗ ਇਲਸ ਕੋਈ ਕੁਐਸਚਨ ਬਣਦਾ ਨਹੀਂ ਗਾ ਸਾਨੂੰ ਨਹੀਂ ਬਣਦਾ ਇਸ ਤੋਂ ਉਸ ਤੋਂ ਅਲੱਗ ਕੁਐਸਚਨ ਹੈਗਾ ਜੀ ਇਸ ਟਾਪਿਕ ਤੋਂ ਅਲੱਗ ਕੁਐਸਚਨ ਹੈਗਾ ਕਿ ਪੰਜਾਬ ਦੇ ਵਿੱਚ ਲਗਾਤਾਰ ਸੱਤਾ ਪਰिवर्तन ਦਾ ਗੱਲਬਾਤ ਚੱਲ ਰਹੀ ਹੈ ਕਿ ਸੀਐਮ ਪੰਜਾਬ ਦੇ ਬਦਲੇ ਜਾਣਗੇ ਕੱਲ ਕਪੂਰਥਲਾ ਹਾਊਸ ਦੇ ਵਿੱਚ ਮੀਟਿੰਗ ਵੀ ਹੋ ਰਹੀ ਹੈ ਕਿ ਰਵਿੰਦ ਕੇਜਵਾਲ ਉਹਦੀ ਅਗਵਾਈ ਕਰਦਗੇ ਪੰਜਾਬ ਦੇ ਵਿਧਾਇਕ ਮੰਤਰੀ ਮੁੱਖ ਮੰਤਰੀ ਸਭ ਬੁਲਾਏ ਹੋਏ ਨੇ ਮਨੂ ਕੀ ਲੱਗਦਾ ਤੁਸੀਂ ਕੀ ਸਮਝਦੇ ਹੋ ਤੁਸੀਂ ਬੜੀ ਦੇਰ ਤੋਂ ਪੱਤਰਕਾਰੀ ਕਰ ਰਹੇ ਹੋ ਬਹੁਤ ਸਿਆਣੇ ਪੱਤਰਕਾਰ ਹੋ ਸਵਾਲ ਗਲਤ ਬੰਦੇ ਨੂੰ ਪੁੱਛਿਆ ਜਿਹਨੂੰ 4 ਦਿਨ ਤੋਂ ਤਾਂ ਟੀਵੀ ਨਹੀਂ ਦੇਖਣ ਦਿੱਤਾ ਕਿਸੇ ਨੇ ਇਹ ਨਹੀਂ ਨਹੀਂ ਰਾਣਾ ਜੀ ਸਵਾਲ ਇਸ ਕਰਕੇ ਪਾਇਆ ਤੁਸੀਂ ਕਪੂਰਥਲੇ ਦੇ ਘਟੋ ਘਟ ਕਪੂਰਥਲਾ ਹਾਊਸ ਦੀ ਮੀਟਿੰਗ ਹੈ ਤੁਹਾਡੀ ਨਾ ਇਟਰ ਕਨੈਕਟ ਕਰਦੀ ਹੈ ਜੀ ਪਾ ਕਰਕੇ ਕਹਿਦੇ ਆ ਜੀ ਯਾਰ ਕਰਨ ਦਿਓ ਆਪਣੀ ਸਿਹਤ ਤੇ ਕੋਈ ਅਸਰ ਨਹੀਂ ਆਪਾਂ ਜਿਸ ਚਾਲ ਤੇ ਚੱਲਦੇ ਆ ਉਸੇ ਚਾਲ ਤੇ ਚੱਲਦੇ ਆ ਕੋਈ ਡਵੈਲਪਮੈਂਟ ਦੀ ਗੱਲ ਪੁੱਛਣੀ ਹੋਵੇ ਤਾਂ ਰਾਣੇ ਨਾਲ ਗੱਲ ਕਰ ਲਓ ਆ ਰਾਜਨੀਤੀ ਹੋ ਸਕਦਾ ਮੈਨੂੰ ਘੱਟ ਆਉਂਦੀ ਹੋਵੇ ਗਣਸਾ ਆਮ ਤੌਰ ਤੇ ਮੰਨਿਆ ਜਾਂਦਾ ਕਿ ਤੁਸੀਂ ਬੜਾ ਬੈਲੈਂਸ ਪੋਲਿਟਿਕਸ ਕਰਦੇ ਹੋ ਤੁਸੀਂ बिजनेਸਮੈਨ ਦੇ ਤੌਰ ਤੇ ਜ਼ਿਆਦਾ ਵੀ ਚੱਲਦੇ ਹੋ ਪੋਲਿਟਿਕਸ ਘੱਟ ਕਰਦੇ ਹੋ ਅੱਛਾ ਭਾਈ ਇਨਕਮ ਟੈਕਸ ਵਾਲਿਆਂ ਦੇ ਜਾਇਓ ਉਹਨਾਂ ਨੂੰ ਪੁੱਛੋ ਕਿ ਰਾਣੇ ਨੂੰ ਕੋਈ ਗੱਲ ਕਰਨ ਦੀ ਲੋੜ ਕੋਈ ਸਵਾਲ ਕਰਨ ਦੀ ਲੋੜ ਪਈ ਯਾਰ 21 22 ਸਾਲ ਹੋ ਗਏ ਮੈਂ ਬਿਜ਼ਨਸ ਤੇ ਆਪਣੇ ਗਿਆ ਹੀ ਨਹੀਂ ਦਫਤਰ ਗਿਆ ਹੀ ਨਹੀਂ ਅਕਾਊਂਟ ਦਾ ਪਤਾ ਹੀ ਨਹੀਂ ਹੈ ਹਾਲੇ ਵੀ ਮੈਂ बिजनेসম্যান ਆ ਤੁਸੀਂ ਮੈਨੂੰ ਕਦੇ ਸੋਸ਼ਲ ਵਰਕਰ ਤੇ ਕਿਸਾਨ ਹਮੈਤੀ ਤੇ ਕਿਹਾ ਨਹੀਂ ਪੰਜਾਬ ਹਮੈਤੀ ਤੇ ਕਦੇ ਕਿਹਾ ਨਹੀਂ ਕਹੋ ਨਾ ਚਲੋ ਜੀ ਓਕੇ ਕੋਈ ਬੁਲਾਇਆ ਦੇ ਵਿੱਚ ਫਰਦਰ ਕੋਈ ਇਨਕੁਆਰੀ ਲਈ ਬੈਕ ਕੀਤਾ ਵੀ ਅੱਗੇ ਦੀ ਪੁੱਛਗਿੱਛ ਦੇ ਲਈ ਕਿਸੇ ਦਫ਼ਤਰ ਦਾ ਕੋਈ ਨੋਟਿਸ ਤੁਹਾਨੂੰ ਦਿੱਤਾ ਜਾਂ ਕਿਸੇ ਦਿਨ ਬੁਲਾਇਆ ਹੋਵੇ ਜਿਹੜਾ ਸਾਫ਼ ਤਾ ਤੁਸੀਂ ਕਹਿ ਰਹੇ ਹੋ ਜੋ ਆਪਣੇ ਨਾਲ ਲੈ ਕੇ ਗਏ ਉਸੇ ਨੂੰ ਯਾਰ ਮੇਰੀ ਗੱਲ ਸੁਣ ਲਓ ਜਦੋਂ ਅਗਲਿਆਂ ਨੇ ਸਾਰਾ ਕੁਝ ਰੀਡ ਕਰ ਲਿਆ ਠੀਕ ਹੈ ਨਾ ਤੇ ਉਹਨਾਂ ਨੂੰ ਨਹੀਂ ਲੱਭਾ ਕੁਝ ਤੇ ਉਹਨਾਂ ਨੇ ਵੀ ਆਪਣੀਆਂ ਫਾਈਲਾਂ ਪੂਰੀਆਂ ਕਰਨ ਕਰਨੀਆਂ ਹੋਣੀਆਂ ਜੇ ਬੁਲਾਉਣਗੇ ਤੇ ਚਲੇ ਜਾਵਾਂਗੇ ਕਿੱਡੀ ਗੱਲ ਹੈ ਯਾਰ ਮੈ ਮੈਨੂੰ ਇਹ ਵੀ ਨਹੀਂ ਪਤਾ ਇੰਦਰ ਨੂੰ ਪੁੱਛ ਰਾਂ ਪੁੱਛ ਕੇ ਦੱਸ ਤਾ ਤੇ ਹੁਣ 2-4 ਦਿਨ ਬਾਅਦ ਫੇਰ ਮਿਲ ਲਿਓ ਫੇਰ ਜੋ ਕੋਈ ਗੱਲ ਹੋਈ ਹੋਊਗੀ ਤੁਹਾਨੂੰ ਐਂ ਦੱਸ ਦੂੰਗਾ ਜੋ ਜੋ ਹੈ ਠੀਕ ਹੈ ਜੀ ਸასი ਘਾਲੀ ਹੈ ਜੀ ਟਾਈਮ 'ਚ ਜਰਾ ਗਲਤ ਆ ਤੁਹਾਡਾ ਥੋੜੀ ਲੇਟ ਆਉਂਦੇ ਠੀਕ ਸੀ